ਹਾਂਜੀ, ਅਗਲੇ 1 ਮਿੰਟ ਵਿੱਚ ਤੁਹਾਨੂੰ ਦੱਸਾਂਗੇ ਤਿੰਨ ਅਜਿਹੀਆਂ ਵੈਬਸਾਈਟ ਜਿਹੜੀਆਂ ਤੁਹਾਨੂੰ ਦੱਸਣਗੀਆਂ ਕਿ ਤੁਹਾਡੀ ਈਮੇਲ ਦਾ ਡਾਟਾ ਕਿੰਨਾ ਕੁ ਜ਼ਿਆਦਾ secure ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਤੀਸਰੀ ਵੈਬਸਾਈਟ, ਇਹਦਾ ਨਾਮ ਹੈ ਜੀ Avast। Avast ਇੱਕ ਐਂਟੀਵਾਇਰਸ ਪ੍ਰੋਵਾਈਡਰ ਕੰਪਨੀ ਹੈਗੀ, ਤਾਂ ਇੱਥੋਂ ਪਤਾ ਲੱਗਦਾ ਕਿ ਇਹ ਕਿੰਨੀ ਕੁ secure ਆ ਤੁਹਾਡਾ। ਤੁਸੀਂ ਸਿਰਫ ਇਹਦੇ ਵਿੱਚ ਆਪਣੀ ਮੇਲ ਆਈਡੀ ਭਰੋ, ਇਹ ਤੁਹਾਡੀ ਮੇਲ ਆਈਡੀ ਨੂੰ ਨਹੀਂ ਸਟੋਰ ਕਰੇਗੀ ਤੇ ਤੁਹਾਨੂੰ ਦੱਸ ਦੇਵੇਗੀ ਕਿ ਤੁਹਾਡੀ ਈਮੇਲ ਦੇ ਵਿੱਚੋਂ ਕਿੰਨਾ ਕੁ ਡਾਟਾ ਬਰੀਚ ਹੋਇਆਗਾ। ਤੇ ਇਹਦਾ ਇੱਕ ਡਰਾਬੈਕ ਇਹੀ ਆ, ਜਿਹਦੇ ਕਰਕੇ ਤੀਸਰੇ ਨੰਬਰ ਤੇ ਆ। ਇਹਦਾ ਇਹ ਆ ਕਿ ਇਹ ਸਿਰਫ ਆਪਣੀ ਵੈਬਸਾਈਟ ਦੇ ਉੱਤੇ ਥੋੜ੍ਹੀਆਂ ਐਡਸ ਆਪਣੇ ਪ੍ਰੋਡਕਟ ਦੀਆਂ ਸ਼ੋਅ ਕਰਦੀਆਂ ਗੀਆਂ, ਜਿਹਦੇ ਕਰਕੇ ਯੂਜ਼ਰ ਥੋੜ੍ਹਾ ਜਿਹਾ ਘੱਟ ਇਹਨੂੰ ਪ੍ਰੈਫਰੈਂਸ ਕਰਦੇ। ਤੇ ਅਗਲੇ ਨੰਬਰ ਤੇ, ਦੂਜੇ ਨੰਬਰ ਦੀ ਜਿਹੜੀ ਵੈਬਸਾਈਟ ਹੈ ਜੀ, ਉਹ ਆ ਜੀ Firefox monitor। ਇਹ ਤੇ ਜਿਹੜੀ ਪਹਿਲੇ ਨੰਬਰ ਵਾਲੀ ਵੈਬਸਾਈਟ ਆ, ਇਹ ਲਗਭਗ ਸਿਮਿਲਰ ਨੇ, ਬਸ ਇਹਦੇ 'ਚ ਇੱਕ ਇਹ ਹੈਗਾ ਕਿ ਤੁਸੀਂ ਈਮੇਲ ਚੈੱਕ ਕਰਨ ਦੇ ਨਾਲ ਨਾਲ ਇਹਦੇ 'ਤੇ ਤੁਹਾਨੂੰ ਅਕਾਊਂਟ ਬਣਾਉਣਾ ਪੈਂਦਾ ਹੈਗਾ। ਇਹਦੇ ਕਰਕੇ ਯੂਜ਼ਰ ਸਿਰਫ ਈਮੇਲ ਚੈੱਕ ਕਰਨ ਲਈ ਕਿ ਮੇਰਾ ਡਾਟਾ ਲੀਕ ਤਾਂ ਨਹੀਂ ਹੁੰਦਾ, ਪਹਿਲੇ ਨੰਬਰ ਵਾਲੀ ਨੂੰ ਪ੍ਰੈਫਰੈਂਸ ਕਰਦਾ। ਪਰ ਮੈਂ ਦੂਸਰੇ ਨੰਬਰ ਦੇ ਜਿਹੜੇ ਐਡਵਾਂਟੇਜ ਨੇ, ਉਹ ਤੁਹਾਨੂੰ ਦੱਸ ਦੇਵਾਂ। ਇਹ ਵੀ ਇੱਕ ਬਿਲਕੁਲ secure ਹੈਗੀ ਤੇ ਇਹਦੇ 'ਤੇ ਕੋਈ ਐਡ ਨਹੀਂ ਆਉਂਦੀ ਗੀ, ਬਟ ਇਹਦੇ 'ਚ ਇਹੀ ਹੈਗਾ ਕਿ ਤੁਹਾਨੂੰ ਅਕਾਊਂਟ ਬਣਾਉਣਾ ਪੈਂਦਾ ਤਾਂ ਕਿ ਤੁਸੀਂ ਲਗਾਤਾਰ ਆਪਣੇ ਜਿਹੜੇ ਇਸ ਡਾਟੇ ਨੂੰ monitor ਕਰਦੇ ਰਹੋ ਕਿ ਤੁਹਾਡਾ ਡਾਟਾ ਲੀਕ ਤਾਂ ਨਹੀਂ ਹੋ ਰਿਹਾ। ਇਹ ਇੱਕ ਹੈ ਤਾਂ ਬਹੁਤ ਵਧੀਆ ਚੀਜ਼ ਹੈ ਕਿ ਤੁਸੀਂ ਲਗਾਤਾਰ ਆਪਣੀ ਮੇਲ ਨੂੰ ਚੈੱਕ ਕਰ ਸਕਦੇ ਹੋ, ਪਰ ਇੰਨਾ ਯੂਜ਼ਰ ਨਹੀਂ ਦੇਖਦਾਗਾ। ਯੂਜ਼ਰ ਨੇ ਸਿਰਫ ਇਹ ਦੇਖਣਾ ਹੁੰਦਾ ਕਿ ਮੇਰੀ ਮੇਲ ਆਈਡੀ ਕਿੰਨੀ ਕੁ ਆਈਡੀ ਚੋਂ ਮੇਰਾ ਡਾਟਾ ਕਿੰਨਾ ਕੁ ਲੀਕ ਹੋਇਆ। ਇਸ ਇੱਕ ਨੰਬਰ ਦੇ ਉੱਤੇ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਇਸ ਲਈ ਸਭ ਤੋਂ ਬੈਸਟ ਹੈਗੀ, ਕਿਉਂਕਿ ਇਹ ਤੁਹਾਨੂੰ ਨਾ ਤਾਂ ਕੋਈ ਤੁਹਾਡੀ ਮੇਲ ਆਈਡੀ ਸਟੋਰ ਕਰਦੀ ਹੈ, ਨਾ ਕੋਈ ਤੁਹਾਡਾ ਡਾਟਾ ਉਹ ਕਰਦੀ ਹੈ। ਸਿਰਫ ਤੁਹਾਨੂੰ 1 ਮਿੰਟ ਦੇ ਵਿੱਚ ਵਿਦਆਊਟ ਕਿਸੇ ਐਡ ਤੋਂ ਦਿਖਾ ਦੂਗੀ ਕਿ ਤੁਹਾਡਾ ਡਾਟਾ ਕਿੱਥੇ ਕਿੱਥੇ ਲੀਕ ਹੋ ਰਿਹਾ। ਤੇ ਉਹ ਹੈ ਜੀ ਪਹਿਲੀ ਜਿਹੜੀ ਵੈਬਸਾਈਟ ਹੈਗੀ, ਉਹਦਾ ਨਾਮ ਹੈਗਾ ਜੀ Have I Been Pwned। ਇਹ ਇੱਕ ਅਜਿਹੀ ਵੈਬਸਾਈਟ ਹੈਗੀ ਜਿਹੜੀ ਸਭ ਤੋਂ ਵੱਧ ਯੂਜ਼ਰ ਚੈੱਕ ਕਰਦੇ ਨੇ ਇਸ ਤੇ ਉੱਤੋਂ ਕਿ ਸਾਡਾ ਡਾਟਾ ਕਿੰਨਾ ਕੁ ਲੀਕ ਹੋਇਆ, ਕਿੱਥੇ ਕਿੱਥੇ ਲੀਕ ਹੋਇਆ। ਇਹ ਬਿਲਕੁਲ ਬਰੀਫ ਦੇ ਵਿੱਚ ਤੁਹਾਨੂੰ ਦਿਖਾ ਦਊਗਾ ਜੀ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।